ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜੇ ਹਾਂ ਪਿੰਡ ਜੰਡੀ ਦੇ ਨੇੜੇ ਰਸੂਲਪੁਰ ਦੇ ਕੋਲ ਜਿਹੜੀ ਆ ਦਾਣਾ ਮੰਡੀ ਆ, ਤੇ ਜਿੱਥੇ ਪਤਾ ਲੱਗਿਆ ਸੀ ਵੀ ਜਿਹੜੀ ਜਿੱਥੇ ਕੁਦਰਤ ਦੀ ਕਿਸਾਨਾਂ ਨੂੰ ਮਾਰ ਪਈ ਆ, ਤੇ ਉੱਥੇ ਪ੍ਰਮਾਤਮਾ ਦੀ ਕਿਰਪਾ ਨਾਲ ਜਿਨ੍ਹਾਂ ਕਿਸਾਨਾਂ ਦਾ ਝੋਨਾ ਕੁਝ ਬਚ ਗਿਆ, ਉੱਥੇ ਮਾਰ ਤੋਂ ਬਚ ਗਏ ਆ, ਉਹਨਾਂ ਦਾ ਝਾੜ ਵੀ ਭਾਵੇਂ ਕਾਫੀ ਘਟ ਗਿਆ, ਪਰ ਉਹਨਾਂ ਨੂੰ ਦੂਹਰੀ ਜਿਹੜੀ ਮਾਰ ਪੈ ਰਹੀ ਆ, ਉਹਨਾਂ ਦੀ ਦੂਹਰੀ ਲੁੱਟ ਹੋ ਰਹੀ ਆ, ਚਾਹੇ ਉਹ ਸੈਲਰਾਂ ਵਾਲਿਆਂ ਵੱਲੋਂ ਕੀਤੀ ਜਾਂਦੀ ਹੋਵੇ, ਚਾਹੇ ਆੜ੍ਹਤੀਆਂ ਵੱਲੋਂ ਕੀਤੀ ਜਾਂਦੀ ਹੋਵੇ, ਕਿਉਂਕਿ ਥਾਂ ਥਾਂ ਤੇ ਕਿਸਾਨ ਜਥੇਬੰਦੀਆਂ ਕਿਸਾਨਾਂ ਵੱਲੋਂ ਰੋਸ ਪ੍ਰਗਟਾਏ ਜਾ ਰਹੇ ਆ। ਤੇ ਅੱਜ ਵੀ ਇੱਥੇ, ਕੱਲ੍ਹ ਵੀ ਰੋਸ ਪ੍ਰਗਟਾਇਆ ਗਿਆ ਸੀ ਤੇ ਅੱਜ ਵੀ ਇੱਥੇ ਸਾਡੇ ਵੱਖ-ਵੱਖ ਕਿਸਾਨ ਆਗੂ ਪਹੁੰਚੇ। ਮੈਂ ਇੱਕ ਕੈਮਰਾਮੈਨ ਕਹੂੰਗਾ ਵੀ ਸਾਡੇ ਨਾਲ ਇੱਥੇ ਵੱਖ-ਵੱਖ ਜਿਹੜੇ ਕਿਸਾਨ ਆਗੂ ਪਹੁੰਚੇ ਹੋਏ ਆ ਤੇ ਨਾਲ ਸਾਡੇ ਕਿਸਾਨ ਵੀ ਮੌਜੂਦ ਆ। ਆਪਾਂ ਕਿਸਾਨਾਂ ਦੇ ਨਾਲ ਵੀ ਕੁਝ ਗੱਲ ਕਰਾਂਗੇ ਤੇ ਆਪਾਂ ਜਿਹੜੇ ਕਿਸਾਨ ਜਥੇਬੰਦੀ ਦੇ ਆਗੂ ਪਹੁੰਚੇ ਆ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਵੀ ਇਹਨਾਂ ਨੂੰ ਕੀ ਕੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ। ਇਹਨਾਂ ਨੇ ਕੱਲ੍ਹ ਵੀ ਇੱਕ ਵੱਡਾ ਰੋਸ ਪ੍ਰਦਰਸ਼ਨ ਕੀਤਾ ਸੀ ਤੇ ਅੱਜ ਵੀ ਇਹ ਕਿਸਾਨਾਂ ਦੀ ਸਾਰ ਲੈਣ ਪਹੁੰਚੇ ਆ। ਆਓ ਆਪਾਂ ਕਰਦੇ ਹਾਂ ਗੱਲਬਾਤ ਵੀ ਇਹਨਾਂ ਨੇ ਦੋਸ਼ ਲਾਇਆ ਵੀ ਸਾਡੀ ਜਿਹੜੀ ਦੂਹਰੀ ਲੁੱਟ ਕੀਤੀ ਜਾਂਦੀ ਆ। ਇੱਕ ਪਾਸੇ ਜਿੱਥੇ ਕਿਸਾਨ ਕੁਦਰਤੀ ਮਾਰ ਵਿੱਚ ਆਇਆ ਪਿਆ ਵਾ, ਦੂਜੇ ਪਾਸੇ ਸਾਡੀ ਜਿਹੜੀ ਆਰਥਿਕ ਜਿਹੜੀ ਲੁੱਟ ਵੀ ਕੀਤੀ ਜਾਂਦੀ ਹੈ, ਤੇ ਕਿਸਾਨ ਜਾਵੇ ਕਿੱਧਰ ਨੂੰ? ਕਿਉਂਕਿ ਜਿਵੇਂ ਕਹਾਵਤ ਆ, ਖੇਤੀ ਕਰਮਾ ਛੇਤੀ, ਕਿਉਂਕਿ ਕਿਸਾਨ ਸੱਪਾਂ ਦੀਆਂ ਅਸਲੀਆਂ ਮਿੱਧ ਕੇ ਫਸਲਾਂ ਪਾਲਦਾ, ਪਰ ਜਦੋਂ ਉਹਨੂੰ ਅਸਲੀ ਫਸਲਾਂ ਦਾ ਮੁੱਲ ਨਹੀਂ ਮਿਲਦਾ, ਉਹਦੇ ਦਿਲ ਤੇ ਕੀ ਬੀਤਦੀ ਹੋਊਗੀ। ਆਓ ਆਪਾਂ, ਸਾਡੇ ਨਾਲ ਕਿਸਾਨ ਜਥੇਬੰਦੀ ਆਗੂ ਪਹੁੰਚੇ, ਪਹਿਲਾਂ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ।
ਜੀ ਬਹੁਤ ਬਹੁਤ ਧੰਨਵਾਦ ਜੀ।
ਮੈਂ ਹਰਜੀਤ ਸਿੰਘ ਜੀ, BKU Dakaunda, ਜਿਨ੍ਹਾਂ ਦੀ ਅਗਵਾਈ ਬੂਟਾ ਸਿੰਘ ਬੁਰਜਗਿੱਲ ਕਰ ਰਹੇ ਸੂਬੇ ਦੀ। ਅਸੀਂ ਇੱਥੇ ਜੀ ਰਸੂਲਪੁਰ ਜੰਡੀ ਇੱਥੇ ਆਏ ਹਾਂ। ਇੱਥੇ ਸਾਨੂੰ ਕਿਸਾਨਾਂ ਵੀਰਾਂ ਨੇ ਦੱਸਿਆ, ਬਹੁਤ ਦਿਨਾਂ ਦੀ ਸਮੱਸਿਆ ਚੱਲ ਰਹੀ ਸੀ ਜੀ। 12-12 ਦਿਨ ਹੋ ਗਏ, 13-13 ਦਿਨ ਹੋ ਗਏ। ਇੰਨਾ ਸੋਹਣਾ ਝੋਨਾ, ਤੁਸੀਂ ਗੱਲ ਹੀ ਛੱਡ ਦਿਓ, ਬਹੁਤ ਸੋਹਣਾ ਝੋਨਾ। ਸਾਨੂੰ ਜ਼ਿਮੀਂਦਾਰਾਂ ਨੇ ਦੱਸਿਆ ਵੀ ਇਹ ਸ਼ੈਲਰਾਂ ਵਾਲੇ ਆ ਜਿਹੜੇ, ਇਹ ਇੱਕ ਟਰੱਕ ਮਗਰ ਮੰਨ ਕੇ ਚੱਲੋ 300, 325 ਗੱਟਾ ਪੈਂਦਾ, ਉਹਦੇ ਮਗਰ 45-45 ਗੱਟੂ ਮੰਗ ਰਹੇ ਆ, 40-40 ਗੱਟੂ। ਇਹ ਕੱਲ੍ਹ ਸਾਡੇ ਜ਼ਿਲ੍ਹਾ ਪ੍ਰਧਾਨ ਮਾਸਟਰ ਮਹਿੰਦਰ ਸਿੰਘ ਜੀ ਕਮਾਲਪੁਰਾ, ਉਹ ਵੀ ਆਏ ਸੀ ਤੇ ਅੱਜ ਅਸੀਂ ਸ਼ੈਲਰ ਦਾ ਘਿਰਾਓ ਦਾ ਰੱਖਿਆ ਸੀ, ਪਰ ਸਾਨੂੰ ਉੱਚ ਅਧਿਕਾਰੀਆਂ ਨੇ ਵਿਸ਼ਵਾਸ ਦਵਾਇਆ ਬਈ ਇੱਕ ਵੀ ਅਸੀਂ ਇਹ ਕੰਮ ਨਹੀਂ ਹੋਣ ਦੇਵਾਂਗੇ, ਇੱਕ ਵੀ ਗੱਟੂ ਨਹੀਂ ਕਿਸੇ ਜ਼ਿਮੀਂਦਾਰ ਨੂੰ ਦੇਣ ਦੇਵਾਂਗੇ। ਬਹੁਤ ਸੋਹਣਾ ਝੋਨਾ, ਬਹੁਤ ਵਧੀਆ ਫਸਲ ਆ। ਇੱਕ ਤਾਂ ਜ਼ਿਮੀਂਦਾਰਾਂ ਨੂੰ ਊਈਂ ਮਾਰ ਪੈ ਗਈ, ਝਾੜ ਹੀ 20 ਕੁਇੰਟਲ ਰਹਿ ਗਿਆ, 12-12, 13-13 ਕੁਇੰਟਲ ਝਾੜ ਊਈਂ ਉੱਡ ਗਿਆ। ਜੋ ਪਿਛਲੇ ਸਾਲਾਂ 'ਚ ਵੀ ਇਹ ਲੈਂਦੇ ਰਹੇ ਆ, ਜ਼ਿਮੀਂਦਾਰਾਂ ਦਾ ਪਿੱਛੇ ਝਾੜ ਸੀ, ਜ਼ਿਮੀਂਦਾਰਾਂ ਨੇ ਦੇ ਵੀ ਦਿੱਤੇ, ਪਰ ਇਸ ਵਾਰ ਇਹਨਾਂ ਦਾ ਮੂੰਹ ਪੈ ਗਿਆ। ਮੈਂ ਦਾਅਵੇ ਨਾਲ ਕਹਿੰਦਾ, ਇੱਕ ਸ਼ੈਲਰ ਵਾਲਾ ਪਿਛਲੇ ਸਾਲ ਇੱਕ ਇੱਕ ਚੱਕਾ ਫ੍ਰੀ ਵਾਂਗੂ ਲਾ ਗਿਆ, ਕੋਈ ਜ਼ਿਆਦਾ ਕਿਸੇ ਦਾ ਨੁਕਸਾਨ ਨਹੀਂ ਸੀ। ਸਾਡਾ ਆਪਣਾ ਫਸਲ ਸੀ 1800 ਗੱਟਾ ਸਾਡਾ ਡਿਸਕਲਰ ਸਾਨੂੰ ਕਿਹਾ ਗਿਆ, ਕੋਈ ਕਿਸੇ ਭਾਅ ਤੇ ਘੱਟ ਭਾਅ ਤੇ ਚੱਕਣ ਨੂੰ ਤਿਆਰ ਹੋਏ। ਅਸੀਂ ਇੱਕ ਸ਼ੈਲਰ ਵਾਲੇ ਨਾਲ ਗੱਲ ਕੀਤੀ, ਮੇਰੇ ਵੀਰ ਨਾਲ, ਉਹਨਾਂ ਨੇ ਵਿਸ਼ਵਾਸ ਦਿਵਾਇਆ ਸਾਨੂੰ ਜੀ ਅਸੀਂ ਪੂਰਾ ਇਨਸਾਫ ਦੇਵਾਂਗੇ ਤੁਹਾਨੂੰ। ਅਸੀਂ 1800 ਗੱਟੇ ਦਾ 1800 ਗੱਟਾ ਸ਼ੈਲਰ ਦੇ ਵਿੱਚ ਪਹੁੰਚ ਕੀਤਾ। ਉਹਨਾਂ ਨੇ ਜਦੋਂ ਉਹਦਾ ਚੌਲ ਕੱਢਿਆ, ਸਭ ਕੁਝ ਕੀਤਾ, ਤਾਂ ਜਦੋਂ ਅਸੀਂ ਹਿਸਾਬ ਕਰਨ ਗਏ ਵੀ ਜਿਹੜਾ ਘਾਟਾ ਪਿਆ ਅਸੀਂ ਤੁਹਾਨੂੰ ਦੇ ਦਿੰਦੇ ਹਾਂ, ਕੋਈ ਗੱਲ ਨਹੀਂ, ਪਰ ਉਹਨਾਂ ਨੇ, ਤੁਸੀਂ ਸੱਚ ਮੰਨਿਓ, ਸਿਰਫ 1800 ਗੱਟੇ ਮਗਰ 9000 ਰੁਪਈਏ ਦਾ ਘਾਟਾ। ਉਹ ਕਹਿੰਦੇ ਦੇਣਾ ਦੇ ਦਿਓ, ਨਹੀਂ ਦੇਣਾ ਨਾ ਦਿਓ। ਸੋ ਵੀਰੋ, ਕੋਈ ਘਾਟਾ ਨਹੀਂ ਹੈ, ਕੁਛ ਨਹੀਂ ਹੈ। ਇਹ ਸ਼ੈਲਰਾਂ ਵਾਲੇ ਮਨਮਰਜ਼ੀ ਕਰਦੇ ਆ, ਅਸੀਂ ਇਹ ਮਨਮਰਜ਼ੀ ਹੋਣ ਨਹੀਂ ਦੇਵਾਂਗੇ।
ਇਹ ਇੱਕ ਦਰਸ਼ਕਾਂ ਨਾਲ ਗੱਲ ਕਲੀਅਰ ਕਰਦੇ, ਜਿਵੇਂ ਸੈਲਰਾਂ ਵਾਲੀ ਗੱਲ ਕੀਤੀ ਆ ਵੀ ਜਿਹੜੇ ਇੱਥੋਂ ਦਾ ਸੈਲਰ ਆ, ਉਹ ਕਿੰਨੇ ਗੱਟੇ ਕਿਸਾਨਾਂ ਤੋਂ ਮੰਗ ਰਿਹਾ ਤੇ ਕੀ ਇੱਥੇ ਆੜ੍ਹਤੀਆਂ ਵੱਲੋਂ ਵੀ ਜਾਂ ਕਿਸਾਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ?
ਹਾਂਜੀ, ਹਾਂਜੀ, ਸਾਨੂੰ ਜ਼ਿਮੀਂਦਾਰਾਂ ਨੇ ਦੱਸਿਆ ਵੀ ਇੱਕ ਟਰੱਕ ਮਗਰ 45 ਗੱਟੇ ਮੰਗ ਰਿਹਾ ਜੀ। ਉਹ ਕਹਿੰਦਾ ਤੁਹਾਡਾ ਡਿਸਕਲਰ ਆ। ਅਸੀਂ ਹੁਣ ਸਾਰੀ ਮੰਡੀ ਦਾ ਦੌਰਾ ਕੀਤਾ, ਸਾਨੂੰ ਤਾਂ ਮਤਲਬ ਝੋਨਾ ਬਿਲਕੁਲ ਹੀ ਨਹੀਂ ਕੋਈ ਡਿਸਕਲਰ ਦਿਸਿਆ ਜੀ। ਬਹੁਤ ਸਾਫ਼ ਝੋਨਾ, ਬਹੁਤ ਵਧੀਆ ਝੋਨਾ। ਬਸ ਇਹ ਸ਼ੈਲਰ ਵਾਲੇ ਦੀ ਮਨਮਰਜ਼ੀ ਜੀ। ਸਾਨੂੰ ਹੁਣ ਉੱਚ ਅਧਿਕਾਰੀ ਪਹੁੰਚ ਵੀ ਰਹੇ ਆ ਇੱਥੇ, ਸਾਨੂੰ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਇੱਕ ਵੀ ਗੱਟਾ ਨਹੀਂ ਅਸੀਂ ਲੱਗਣ ਦੇਵਾਂਗੇ।
ਉਹ ਕਹਿੰਦੇ ਜੀ ਦੇਣੇ ਹੀ ਪੈਣੇ ਆ, ਭਲਾ ਬੰਦ ਹੋ ਜੇ।
ਜੇਕਰ ਇਹ ਲੁੱਟ ਖੋਹ ਚੱਲੂਗੀ ਇਹਨਾਂ ਦੀ ਇਹ, ਤਾਂ ਅਸੀਂ ਜੰਗੀ ਪੱਧਰ ਤੇ ਫੇਰ ਦੁਬਾਰਾ, ਜੇ ਦੁਬਾਰਾ ਇਹ ਇਹੋ ਜਿਹਾ ਕੁਛ ਕਰਨਗੇ ਤਾਂ ਅਸੀਂ ਸ਼ੈਲਰ ਦੇ ਮੂਹਰੇ ਬੈਠ ਜਾਣਾ, ਨਾ ਕੋਈ ਆਉਣ ਦੇਣਾ ਨਾ ਜਾਣ ਦੇਣਾ। ਜਿੰਨਾ ਚਿਰ ਸੀਜ਼ਨ ਖਤਮ ਨਹੀਂ ਹੁੰਦਾ, ਓਨਾ ਚਿਰ ਅਸੀਂ ਉੱਠਾਂਗੇ ਨਹੀਂ ਇੱਥੋਂ।
ਇਹ ਇੱਕ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰਦੇ ਵੀ ਇਹ ਜਿਹੜੀ ਸਮੱਸਿਆ ਵਾ ਇਸ ਮੰਡੀ 'ਚ ਆਈ ਕਿ ਆਮ ਆਮ ਜਿਹੜੀਆਂ ਮੰਡੀਆਂ ਵਾ ਜਿਹੜੀਆਂ ਉੱਥੇ ਵੀ ਆ ਰਹੀ ਆ?
ਸਾਰੀਆਂ ਮੰਡੀਆਂ 'ਚ ਹੀ ਆ ਰਹੀ ਜੀ ਥੋੜ੍ਹਾ ਬਹੁਤੀ, ਪਰ ਇੱਥੇ ਜ਼ਿਆਦਾ ਆ ਰਹੀ ਆ।
ਤੇ ਤੁਸੀਂ ਇੱਥੋਂ ਦੇ ਇੰਸਪੈਕਟਰ ਨਾਲ ਗੱਲ ਕੀਤੀ?
ਅਸੀਂ ਜੀ ਫੋਨ ਲਾਇਆ ਸੀ, ਫੋਨ ਉਹਨਾਂ ਨੇ ਮਤਲਬ ਬਿਜੀ ਕਰਤਾ, ਉਹ ਆ ਰਹੇ ਆ ਇੱਥੇ, ਆਇਆਂ ਨਾਲ ਆਪਾਂ ਗੱਲਬਾਤ ਕਰਦੇ ਹਾਂ।
ਤੇ ਸੈੱਲ ਦੇ ਮਾਲਕ ਨੇ ਹੁਣ ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਉਹਨਾਂ ਨੇ ਵਿਸ਼ਵਾਸ ਦਵਾਇਆ ਜੀ ਵੀ ਅਸੀਂ ਕੋਈ ਮਤਲਬ ਜਿਹੜਾ ਸਹੀ ਝੋਨਾ ਵਧੀਆ, ਸਾਰਾ ਝੋਨਾ ਸਾਫ਼ ਆ, ਵੀ ਅਸੀਂ ਨਹੀਂ ਲਵਾਂਗੇ। ਵਿਸ਼ਵਾਸ ਤਾਂ ਸਾਨੂੰ ਇਹ ਦਵਾਇਆ, ਪਰ ਜੇ ਉਹ ਵਿਸ਼ਵਾਸ ਤੋਂ ਪਾਸੇ ਹੁੰਦੇ ਆ ਤਾਂ ਅਸੀਂ ਜੰਗੀ ਪੱਧਰ ਤੇ ਫਿਰ ਇਹਦਾ ਘਿਰਾਓ ਕਰਾਂਗੇ। ਜਿੰਨਾ ਚਿਰ ਸੀਜ਼ਨ ਚੱਲੂਗਾ ਅਸੀਂ ਉਹਦੇ ਮੂਹਰੇ ਬੈਠਾਂਗੇ, ਅਸੀਂ ਅੰਦਰ ਬਾਹਰ ਨਹੀਂ ਹੋਣ ਦੇਵਾਂਗੇ ਕੁਛ, ਨਾ ਕੋਈ ਟਰੱਕ ਅੰਦਰ ਜਾਣ ਦੇਵਾਂਗੇ ਨਾ ਬਾਹਰ ਜਾਣ ਦੇਵਾਂਗੇ। ਜਦੋਂ ਸੀਜ਼ਨ ਖਤਮ ਹੋਏ ਉਦੋਂ ਉੱਠਾਂਗੇ, ਜੇ ਸਾਡੇ ਨਾਲ ਕੁਛ ਹੋਊਗਾ ਜੀ।
ਦਰਸ਼ਕੋ, ਸਾਡੇ ਨਾਲ ਹੁਣ ਜੁੜ ਚੁੱਕੇ ਆ ਪਿੰਡ ਰਸੂਲਪੁਰ ਜੰਡੀ ਜਿਹੜੀ ਦਾਣਾ ਮੰਡੀ ਦੇ ਇੰਸਪੈਕਟਰ ਸਿਮਰਨਜੀਤ ਸਿੰਘ ਜੀ, ਕਿਉਂਕਿ ਇਹ ਵਿਸ਼ੇਸ਼ ਤੌਰ ਤੇ ਇੱਥੇ ਕਿਸਾਨਾਂ ਦੇ ਨਾਲ ਜਿਹੜੇ ਮਸਲੇ ਨੂੰ ਗੰਭੀਰ ਦੇਖਦੇ ਹੋਏ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਇਹਨਾਂ ਨੇ ਆ ਕੇ ਕਿਸਾਨਾਂ ਨੂੰ ਕਿਵੇਂ ਸੰਤੁਸ਼ਟ ਕੀਤਾ, ਕੀ ਵਿਸ਼ਵਾਸ ਦਾ, ਆਓ ਆਪਾਂ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਇੰਸਪੈਕਟਰ ਸਾਹਿਬ, ਅਸੀਂ ਆਪਣੇ ਚੈਨਲ ਤੋਂ ਸਵਾਗਤ ਕਰਦੇ ਹਾਂ ਜੀ।
ਮੇਰਾ ਨਾਮ ਸਿਮਰਨਜੀਤ ਸਿੰਘ ਜੀ, ਮੈਂ ਇੰਸਪੈਕਟਰ ਵੇਅਰ ਹਾਊਸ ਤੋਂ ਹਾਂ ਜੀ। ਮੈਂ ਮੁੱਢ ਤੋਂ ਅਸੀਂ ਇਹ ਰਸੂਲਪੁਰ ਜੰਡੀ ਮੰਡੀ ਦੇ ਵਿੱਚ ਖਰੀਦ ਕਰਦੇ ਆ ਰਹੇ ਹਾਂ। ਪਿਛਲੇ 6 ਤੋਂ 7 ਸੀਜ਼ਨਾਂ ਤੋਂ ਮੈਂ ਹੀ ਇੱਥੇ ਇੰਸਪੈਕਟਰ ਹਾਂ। ਇੱਦਾਂ ਦੀ ਕੋਈ ਵੀ ਦਿੱਕਤ ਜਾਂ ਪਰੇਸ਼ਾਨੀ ਅੱਜ ਤੱਕ ਨਹੀਂ ਆਈ, ਨਾ ਹੀ ਆਵੇਗੀ। ਮੈਂ ਇਹ ਕਿਸਾਨਾਂ ਨੂੰ ਵਿਸ਼ਵਾਸ ਦਿਵਾਉਂਦਾ ਹਾਂ, ਨਾ ਹੀ ਕਿਸੇ ਤਰ੍ਹਾਂ ਦੀ ਕੋਈ ਲੁੱਟ ਖੋਹ, ਨਾ ਹੀ ਕੁਛ ਇੱਦਾਂ ਦਾ ਕੋਈ ਮਸਲਾ ਸਾਹਮਣੇ ਆਏਗਾ। ਬਸ ਇਹ ਕਹਿੰਦੇ ਮੈਂ ਤੁਹਾਡੇ ਤੋਂ ਇਜਾਜ਼ਤ ਲੈਂਦਾ।
ਇਹ ਕਿਸਾਨਾਂ ਨੇ ਦੋਸ਼ ਲਾਇਆ ਵੀ ਜਿਹੜੇ ਇੱਥੇ ਸੈਲਰ ਮਾਲਕ ਆ, ਉਹਨਾਂ ਤੋਂ ਵੱਡੀ ਗਿਣਤੀ ਵਿੱਚ ਜਿਹੜੀ ਕਾਟ ਕੱਟੀ ਜਾਂਦੀ ਆ ਜਾਂ ਆੜ੍ਹਤੀਆਂ ਵੱਲੋਂ ਵੀ ਲਗਾਤਾਰ ਕੋਈ ਜਿਹੜੀ ਕਾਟ ਮੰਗੀ ਜਾਂਦੇ ਆ, ਪਰੇਸ਼ਾਨ ਕੀਤਾ ਜਾ ਰਿਹਾ, ਉਹਦੇ ਸੰਬੰਧੀ ਕੀ ਕਹਿਣਾ ਜੀ?
ਦੇਖੋ, ਇਸ ਸੰਬੰਧੀ ਮੈਂ ਇਹ ਗੱਲ ਕਹਿਣਾ ਚਾਹੁੰਦਾ ਵਾਂ ਵੀ ਮੇਰੀ ਜਿਹੜੀ ਮੰਡੀ ਦੇ ਵਿੱਚ ਖਰੀਦ ਹੈ, ਉਹ ਕਰੀਬਨ 36 ਤੋਂ 40 ਹਜ਼ਾਰ ਬੋਰੀ ਦੇ ਵਿੱਚ ਵਿੱਚ ਹੈ ਵੀ ਕੱਲ੍ਹ ਦੀ ਖਰੀਦ ਪਾ ਕੇ, ਤੇ ਉਹਦੇ ਵਿੱਚੋਂ 28 ਤੋਂ 29 ਹਜ਼ਾਰ ਬੋਰੀ ਮੈਂ ਹਲੇ ਤੱਕ ਲਿਫਟ ਕਰਵਾ ਚੁੱਕਿਆ ਤੇ ਹਲੇ ਵੀ ਟਰੱਕ ਚੱਲਦੇ ਪਏ ਨੇ। ਕੱਲ੍ਹ ਦੇ 10 ਟਰੱਕ ਸ਼ੈਲਰ ਦੇ ਵਿੱਚ ਲੈ ਚੁੱਕੇ ਆ ਤੇ ਹੁਣ ਵੀ ਲੋਡਿੰਗ ਹੋ ਰਹੀ ਆ। ਵੀ ਇਦਾਂ ਦੀ ਕੋਈ ਦਿੱਕਤ ਸਾਹਮਣੇ ਆ ਨਹੀਂ ਰਹੀ, ਨਾ ਹੀ ਆਏਗੀ। ਜੋ ਵੀ ਇਹ ਅੱਗੇ ਕੋਈ ਫਿਊਚਰ ਦੇ ਵਿੱਚ ਵੀ ਜੇ ਕੋਈ ਦਿੱਕਤ ਦੇਖਣ ਨੂੰ ਮਿਲਦੀ ਹੈ ਤੇ ਅਸੀਂ ਕਿਸਾਨ ਆਗੂਆਂ ਦੇ ਨਾਲ ਤੇ ਕਿਸਾਨਾਂ ਦੇ ਨਾਲ ਖੜ੍ਹੇ ਆ ਵੀ ਜੋ ਅਸੀਂ ਖਰੀਦਿਆ ਅਸੀਂ ਉਹਨੂੰ ਭਰਪੂਰ ਤੌਰ ਤੇ ਨਿਭਾਵਾਂਗੇ।
ਠੀਕ ਹੈ ਜੀ, ਧੰਨਵਾਦ।
ਧੰਨਵਾਦ।